ਇਹਦਾ ਕੀ ਨਾਂ ਸੀ ਤੇ ਇਹਦੀ ਉਮਰ ਕਿੰਨੀ ਆ?
ਕੁਲਵਿੰਦਰ ਸਿੰਘ, ਵੀਹ ਸਾਲ ਉਮਰ ਦੀ।
ਵੀਹ ਸਾਲ ਉਮਰ।
ਹਾਂਜੀ।
ਪੜ੍ਹਾਈ ਹੈ ਉਹ ਨਾ ਮਾਤਰ ਹੈ। ਪ੍ਰਾਈਵੇਟ ਥੋੜ੍ਹਾ ਬਹੁਤਾ ਪੜ੍ਹਾਉਂਦੇ ਨੇ, ਲੇਕਿਨ ਉਸ ਤੋਂ ਬਾਅਦ ਪੜ੍ਹਾਈ ਕਰਨ ਤੋਂ ਬਾਅਦ ਪਲੱਸ ਟੂ ਤੱਕ ਕਰਦੇ ਨੇ, ਉਸ ਤੋਂ ਬਾਅਦ ਅਗਲੀ ਪੜ੍ਹਾਈ ਜਿਹੜੀ ਉਹ ਕਰਾਉਣ ਦੀ ਪਰਿਵਾਰਾਂ ਵਿੱਚ ਸ਼ਮਤਾ ਨਹੀਂ ਹੁੰਦੀ।
ਪੰਜਾਬ ਦੇ ਬੱਚਿਆਂ ਦਾ ਰੁਜ਼ਗਾਰ ਲਈ, ਰੋਜੀ ਰੋਟੀ ਲਈ ਆਪਣਾ ਘਰ ਛੱਡਣਾ, ਬਾਹਰਲੇ ਮੁਲਕਾਂ ਦੇ ਵਿੱਚ ਜਾਣਾ, ਵਿਦੇਸ਼ੀ ਧਰਤੀ ਦੇ ਉੱਤੇ ਜਾਣਾ ਅਜੇ ਵੀ ਲਗਾਤਾਰ ਜਾਰੀ ਆ। ਔਰ ਇਹਨਾਂ ਯਾਤਰਾਵਾਂ ਦੇ ਦੌਰਾਨ, ਘਰੋਂ ਨਿਕਲਣ ਦੇ ਦੌਰਾਨ, ਆਪਣੀ ਡੈਸਟੀਨੇਸ਼ਨ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਹੀ ਸਾਡੇ ਕਈ ਬੱਚੇ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਆ। ਅਜਿਹਾ ਹੀ ਇੱਕ ਮਾਮਲਾ ਹਲਕਾ ਕਾਦੀਆਂ, ਜ਼ਿਲ੍ਹਾ gurdaspur ਦੇ ਪਿੰਡ ਮੁੱਲਾਵਾਲ ਵਿੱਚ ਦੇਖਣ ਨੂੰ ਆਇਆ, ਜਿੱਥੋਂ ਦਾ ਇੱਕ ਨੌਜਵਾਨ ਆ ਰਸਤੇ ਦੇ ਵਿੱਚ ਹੀ, ਅਜੇ ਉਹ ਇੰਡੀਆ ਦੀ ਧਰਤੀ ਦੇ ਉੱਤੇ ਰੇਲ ਗੱਡੀ ਦੇ ਵਿੱਚ ਆਪਣੇ ਸਫ਼ਰ ਦੌਰਾਨ ਹੀ ਉਸ ਦੀ ਮੌਤ ਹੋ ਚੁੱਕੀ ਆ। ਉਹਨਾਂ ਦੇ ਘਰ ਪਹੁੰਚੇ ਆ, ਉਹਨਾਂ ਦੇ ਪਰਿਵਾਰ ਦਾ, ਪਿੰਡ ਦਾ, ਮਾਪਿਆਂ ਦਾ ਹਾਲਾਤ ਬਹੁਤ ਗਮਗੀਨ ਆ। ਇਸ ਮੌਕੇ ਉਹਨਾਂ ਦੇ ਪਿਤਾ ਜੀ ਮੇਰੇ ਨਾਲ ਆ। ਇਹ ਬੇਟੇ ਦਾ ਕੀ ਨਾਂ ਸੀ ਤੇ ਇਹਦੀ ਉਮਰ ਕਿੰਨੀ ਆ?
ਕੁਲਵਿੰਦਰ ਸਿੰਘ, ਵੀਹ ਸਾਲ ਉਮਰ ਦੀ।
ਵੀਹ ਸਾਲ ਉਮਰ।
ਹਾਂਜੀ।
ਤੇ ਇਹ ਕਿਸ ਕੰਮ ਵਾਸਤੇ ਘਰੋਂ ਗਿਆ ਤੇ ਕਦੋਂ ਗਿਆ ਇਹ?
ਹਾਂਜੀ, ਤੀਹ ਤਰੀਕ ਨੂੰ ਇੱਥੋਂ ਮੁਕੇਰੀਆਂ ਤੋਂ ਟ੍ਰੇਨ 'ਤੇ ਗਿਆ, ਮੁੜ ਕੇ ਦਿੱਲੀ ਤੋਂ ਟ੍ਰੇਨ ਫੜੀ, ਰਾਤ ਡੈਥ ਹੋ ਗਈ, ਪਤਾ ਨਹੀਂ ਚੱਲਿਆ।
ਤੁਹਾਨੂੰ ਕਦੋਂ ਪਤਾ ਲੱਗਾ, ਕਿਹਨੇ ਦੱਸਿਆ ਤੁਹਾਨੂੰ?
ਸਾਨੂੰ ਦੂਜਾ ਫੌਜੀ ਸੀ, ਉਹਨੇ ਪਾਈਆਂ ਫੋਟੋਆਂ ਡਿਊਟੀ ਡਿਊ ਨਹੀਂ,
ਉੱਥੇ ਕੋਈ ਰੇਲ ਰੇਲ ਦੇ ਵਿੱਚ ਹੀ ਫੌਜੀ ਕੋਈ?
ਚਾਚਾ ਦਾ ਮੁੰਡੇ ਦਾ ਚਾਚਾ ਦਾ ਭਰਾ, ਇਹਦਾ ਭਰਾ।
ਚਾਚਾ ਸੀ ਉਹ ਇਹਨਾਂ ਦਾ, ਮੁੰਡੇ ਦਾ ਚਾਚਾ ਸੀ।
ਅੱਛਾ, ਇੱਥੇ ਕੀ ਕੰਮਕਾਰ ਕਰਦਾ ਸੀ ਇਹ?
ਜ਼ਿਮੀਂਦਾਰੀ ਕਰਦੇ ਸੀ, ਵਿਹਲੇ ਸੀ ਵਿਚਾਰੇ।
ਕਿੰਨਾ ਕੁ ਪੜ੍ਹਿਆ ਸੀ?
ਪੜ੍ਹਿਆ, ਪਲੱਸ ਟੂ ਕੀਤੀ।
ਪਲੱਸ ਟੂ ਕੀਤੀ।
ਹੂੰ।
ਹੁਣ ਜਦੋਂ ਘਰੋਂ ਜਾ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਰਮਾਨੀਆ ਜਾਣਾ ਸੀ।
ਅਰਮਾਨੀਆ। ਅਰਮਾਨੀਆ ਤੋਂ ਅੱਗੇ ਕਿੱਥੇ ਜਾਣਾ ਸੀ ਉਹਨੇ? ਕਿ ਜਾਂ ਉੱਥੇ ਅਰਮਾਨੀਆ ਜਾਣਾ ਨੌਕਰੀ ਵਾਸਤੇ?
ਉਹ ਰਮਾਨੀਆ ਹੀ ਰੁਕਣਾ ਨੌਕਰੀ ਆ।
ਤੇ ਏਜੰਟ ਥਰੂ ਗਿਆ?
ਹਾਂਜੀ।
ਕਿੰਨਾ ਕੁ ਪੈਸਾ ਲੱਗਾ ਉਹਦੇ ਵਿੱਚ? ਕੋਈ ਏਜੰਟ ਨੇ ਕਿੰਨੇ?
ਦੂਜੀ ਵਾਰੀ ਦਾ ਛੁੱਟੀ ਕੱਟ ਕੇ ਜਾ ਰਿਹਾ।
ਫਿਰ ਵੀ ਰੁਪਈਆ ਕੋਈ ਦੋ ਕੁ ਲੱਖ ਲੱਗ ਹੀ ਗਿਆ ਪਾਪ ਦੇ ਸਾਲ।
ਪਹਿਲਾਂ ਵੀ ਉੱਥੇ ਸੀਗਾ ਇਹ?
ਹਾਂਜੀ, ਪਹਿਲਾਂ ਵੀ ਉੱਥੇ।
ਅੱਛਾ, ਹੁਣ ਟ੍ਰੇਨ ਦੇ ਵਿੱਚ ਕੀ ਮੁਸ਼ਕਲ ਆਈ ਆ? ਕੁਝ ਪਤਾ ਲੱਗਿਆ? ਕੁਝ ਸੰਪਰਕ ਹੋਇਆ ਕਿਸੇ ਨਾਲ?
ਨਹੀਂ, ਕੋਈ ਪਤਾ ਨਹੀਂ ਲੱਗਾ ਹਾਂਜੀ, ਕੋਈ ਪਤਾ ਨਹੀਂ, ਜਿੰਨਾ ਚਿਰ ਡੈੱਡ ਬਾਡੀ ਨਹੀਂ ਆਉਂਦੀ।
ਕਿੰਨੇ ਬੇਟੇ ਆ ਤੁਹਾਡੇ?
ਦੋ।
ਠੀਕ। ਸੋ ਦੋ ਬੇਟੇ ਆ ਇਹਨਾਂ ਦੇ। ਇਹ ਇਹ- ਇਹ ਬੇਟੇ ਦਾ ਨਾਂ ਕੀ ਆ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਆ, ਵੀਹ ਸਾਲ ਦੀ ਉਮਰ ਆ। ਅਰਮਾਨੀਆ ਦੇ ਵਿੱਚ ਪਹਿਲਾਂ ਵੀ ਜਾ ਕੇ ਆਇਆ ਤੇ ਦੂਸਰੀ ਵਾਰ ਜਾ ਰਿਹਾ ਸੀਗਾ। ਸੋ ਬੜੇ ਦੁੱਖ ਦੀ ਗੱਲ ਆ ਔਰ ਬੜੀ ਅਫਸੋਸ ਦੀ ਗੱਲ ਆ ਕਿ ਸਰਕਾਰਾਂ ਇੱਥੇ ਰੁਜ਼ਗਾਰ ਪੈਦਾ ਨਹੀਂ ਕਰ ਸਕੀਆਂ। ਮੇਰੀ ਇਸ ਗੱਲ ਦੇ ਨਾਲ, ਇਸ ਤਰਾਸਦੀ ਦੇ ਨਾਲ ਅ, ਇਹ ਲੋਕ ਕਿੰਨਾ ਕੁ ਇਤਫਾਕ ਰੱਖਦੇ ਆ। ਆ ਸਰਪੰਚ ਬਲਵਿੰਦਰ ਸਿੰਘ ਜੀ, ਇਹ ਅ, ਜਿਹੜੀ ਤੁਸੀਂ ਮੌਤ ਦੇਖਦੇ ਹੋ, ਇਹਦੀ ਕੀ ਕਾਰਨ ਲੱਭਦੇ ਹੋ? ਇਹਦਾ ਕੀ ਹੱਲ ਹੋ ਸਕਦਾ ਕਿ ਅਜਿਹੀਆਂ ਜਿਹੜੀਆਂ ਨੌਜਵਾਨਾਂ ਦੀਆਂ ਮੌਤਾਂ ਨਾ ਹੋਣ?
ਹੱਲ ਤੇ ਭਾਜੀ ਇਹੋ ਹੀ ਹੈ ਵੀ ਸਰਕਾਰਾਂ ਆਪਣਾ ਫਰਜ਼ ਸਮਝਦਿਆਂ ਹੋਇਆਂ ਇਹਨਾਂ ਬੱਚਿਆਂ ਨੂੰ ਰੁਜ਼ਗਾਰ ਦੇਣ, ਪਹਿਲਾਂ ਪੜ੍ਹਾਈ ਕਰਾਉਣ। ਇਹ ਜਿਹੜੇ ਸਾਡੇ ਪੰਜਾਬ ਦੇ ਗਰੀਬ ਬੱਚੇ ਨੇ, ਗਰੀਬ ਘਰਾਂ ਦੇ ਬੱਚੇ ਨੇ, ਪਹਿਲਾਂ ਤੇ ਮਾਪੇ ਇਹਨਾਂ ਦੀ ਪੜ੍ਹਾਈ ਸਹੀ ਨਹੀਂ ਕਰਾ ਸਕਦੇ, ਕਿਉਂਕਿ ਸਰਕਾਰੀ ਸਕੂਲਾਂ ਦੀ ਜਿਹੜੀ ਪੜ੍ਹਾਈ ਹੈ ਉਹ ਨਾ ਮਾਤਰ ਹੈ। ਪ੍ਰਾਈਵੇਟ ਥੋੜ੍ਹਾ ਬਹੁਤਾ ਪੜ੍ਹਾਉਂਦੇ ਨੇ, ਲੇਕਿਨ ਉਸ ਤੋਂ ਬਾਅਦ ਪੜ੍ਹਾਈ ਕਰਨ ਤੋਂ ਬਾਅਦ ਪਲੱਸ ਟੂ ਤੱਕ ਕਰਦੇ ਨੇ, ਉਸ ਤੋਂ ਬਾਅਦ ਅਗਲੀ ਪੜ੍ਹਾਈ ਜਿਹੜੀ ਉਹ ਕਰਾਉਣ ਦੀ ਪਰਿਵਾਰਾਂ ਦੀ ਸ਼ਮਤਾ ਨਹੀਂ ਹੁੰਦੀ। ਇਸ ਕਰਕੇ ਇਹ ਬੱਚਿਆਂ ਨੂੰ ਆਪਣਿਆਂ ਨੂੰ ਥੋੜ੍ਹਾ ਬਹੁਤਾ ਰੁਜ਼ਗਾਰ ਦੇਣ ਦੀ ਬਜਾਏ ਬਾਹਰ ਭੇਜਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਇੱਥੇ ਸਰਕਾਰਾਂ ਜਿਹੜੀਆਂ ਇਹ ਬਿਲਕੁਲ ਇਹਨਾਂ ਦਾ ਲੋਕਾਂ ਨੂੰ ਰੁਜ਼ਗਾਰ ਦੇਣ ਵੱਲ ਕੋਈ ਖਿਆਲ ਨਹੀਂ। ਆਪਣੀਆਂ ਲੜਾਈਆਂ ਇਹ ਲੜਦੇ ਨੇ ਕੁਰਸੀ ਦੀਆਂ, ਸਿਰਫ ਕੁਰਸੀ ਤੱਕ ਹੀ ਇਹਨਾਂ ਸੀਮਿਤ ਨੇ। ਜੇ ਸਰਕਾਰ ਇਹਨਾਂ ਨੂੰ ਰੁਜ਼ਗਾਰ ਦੇ ਇੱਥੇ ਤੇ ਕੋਈ ਲੋੜ ਨਹੀਂ ਬੱਚਿਆਂ ਨੂੰ ਬਾਹਰ ਜਾਣ ਦੀ, ਨਾ ਖੱਜਲ ਖਰਾਬ ਹੋਣ ਦੀ। ਰੁਜ਼ਗਾਰ ਬੜੇ ਵਧੀਆ ਸਰਕਾਰ ਪੈਦਾ ਕਰ ਸਕਦੀ ਹੈ, ਪਰ ਲੇਕਿਨ ਇਹਨਾਂ ਦੀ ਇਸ ਬੰਨੇ ਧਿਆਨ ਹੀ ਨਹੀਂ ਹੈਗਾ ਜੀ।
ਸੋ ਬਲਵਿੰਦਰ ਸਿੰਘ ਜੀ, ਹੁਣ ਬਲਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਆ, ਉਹਦੀ ਡੈੱਡ ਬਾਡੀ ਪਿੰਡ ਲਿਆਉਣ ਵਾਸਤੇ ਤੁਸੀਂ ਕੀ ਕਰ ਰਹੇ ਹੋ ਚਾਰਾ ਜੋਈ, ਤੇ ਹੁਣ ਤੱਕ ਤੁਹਾਡੀ ਕੀ ਅਪਰੋਚ ਹੋਈ ਸਰ?
ਵੇਖੋ, ਬੇਨਤੀ ਇਸ ਤਰ੍ਹਾਂ ਵੀ ਇਹ ਗਰੀਬ ਪਰਿਵਾਰ ਹੈ, ਦਿਹਾੜੀ ਕਰਕੇ ਪਹਿਲਾਂ ਇੱਥੇ ਮੁੰਡਾ ਜਦੋਂ ਪੜ੍ਹਨ ਤੋਂ ਬਾਅਦ ਦਿਹਾੜੀ ਕਰਦਾ ਰਿਹਾ ਤੇ ਗਰੀਬ ਪਰਿਵਾਰ ਹੈ, ਉਹਦੇ ਫਾਦਰ ਸਾਹਿਬ ਨੇ ਬੜੀ ਮੁਸ਼ਕਲ ਨਾਲ ਉਹਨੂੰ ਬਾਹਰ ਭੇਜਿਆ ਸੀ ਜ਼ਮੀਨ ਵੇਚ ਕੇ। ਹੁਣ ਫੇਰ ਦੁਬਾਰਾ ਆਪਣੇ ਰੁਜ਼ਗਾਰ ਵਾਸਤੇ ਗਿਆ ਸੀ। ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਕ ਤੇ ਰੁਜ਼ਗਾਰ ਦੇ ਮੌਕੇ ਜਿਹੜੇ ਨੂੰ ਪੈਦਾ ਕੀਤੇ ਜਾਣ, ਦੂਜੀ ਇਹ ਗੱਲ ਹੈ ਵੀ ਉਹਦੀ ਡੈੱਡ ਬਾਡੀ ਲਿਆਉਣ ਵਾਸਤੇ ਸਰਕਾਰ ਕੋਈ ਇਸ ਬੰਦੇ ਦੀ ਮਾਲੀ ਮਦਦ ਕਰੇ। ਅਸੀਂ
ਤੁਸੀਂ ਕਿ ਸਰਕਾਰ ਦੀ ਧਿਰ ਨਾਲ, ਕਿਸੇ ਲੋਕਲ ਐਡਮਿਨਿਸਟ੍ਰੇਸ਼ਨ ਨਾਲ ਕੋਈ ਸੰਪਰਕ ਕੀਤਾ ਇਹਦੇ ਸੰਬੰਧੀ?
ਅਜੇ ਤੱਕ ਅਸੀਂ ਕਿਸੇ ਨਾਲ ਨਹੀਂ ਕੀਤਾ। ਇਹ ਤਾਂ ਹੁਣ ਸਾਨੂੰ ਸਡਨਲੀ ਰਾਤ ਗਿਆਰਾਂ ਵਜੇ ਪਤਾ ਲੱਗਾ। ਹੁਣ ਅਸੀਂ ਸਰਕਾਰਾਂ ਨਾਲ ਕਰਨੇ ਆ ਗੱਲ ਕਿ ਤਹਿਸੀਲਦਾਰ ਸਾਹਿਬ ਨਾਲ, ਐਸ ਡੀ ਐਮ ਸਾਹਿਬ ਨਾਲ। ਅਸੀਂ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹਦੇ ਵਿੱਚ ਵੱਧ ਤੋਂ ਵੱਧ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਡੈੱਡ ਬਾਡੀ ਲਿਆਉਣ ਵਿੱਚ ਵੀ ਸਹਾਇਤਾ ਕੀਤੀ ਜਾਵੇ, ਕਿਉਂਕਿ ਉਹ ਤੇਲੰਗਾਨਾ ਵਿੱਚ ਹੈਗਾ, ਜਿੱਥੇ ਉਹਦੀ ਡੈੱਡ ਬਾਡੀ ਉੱਥੋਂ ਦੀ ਭਾਸ਼ਾ ਦੀ ਸਮਝ ਵੀ ਨਹੀਂ ਲੱਗਦੀ ਸਾਨੂੰ। ਇਸ ਵਾਸਤੇ ਸਰਕਾਰ ਹਰ ਜਿਹੜਾ ਉਹ ਸਹੂਲਤ ਮੁਹੱਈਆ ਕਰਾ ਸਕਦੀ ਹੈ ਜੇ ਇਹਦੀ ਨੀਅਤ ਸਾਫ਼ ਹੋਵੇ।
ਸੋ ਵਿਦੇਸ਼ਾਂ ਦੇ ਵਿੱਚ ਬੱਚਿਆਂ ਦੀ ਅਕਸਰ ਮੌਤ ਹੋ ਜਾਂਦੀ ਹੈ ਪੰਜਾਬ ਦੇ ਜਾਇਆਂ ਦੀ, ਤਾਂ ਉੱਥੇ ਵੀ ਸਰਕਾਰਾਂ ਕੁਝ ਖਾਸ ਜਿਹੜਾ ਵਾ ਕੋਈ ਉਦਮ ਨਹੀਂ ਕਰ ਪਾਉਂਦੀਆਂ। ਉੱਥੋਂ ਦੇ ਜਿਹੜੇ ਪੰਜਾਬੀ ਆ ਉਹ ਉੱਥੇ ਗੋ ਫੰਡ ਜਿਹੜਾ ਹੁੰਦਾ ਵਾ ਉਹ ਇਕੱਠਾ ਕਰਕੇ ਡੈੱਡ ਬੋਡੀਆਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਪਹੁੰਚਾਉਂਦੇ ਆ। ਸੋ ਇਹ ਇੱਕ ਮੌਤ ਇੰਡੀਆ ਦੀ ਧਰਤੀ, ਤੇਲੰਗਾਨਾ ਦੀ ਧਰਤੀ ਦੇ ਉੱਤੇ ਹੋਈ ਆ, ਵਿਜੇਵਾੜਾ ਦੇ ਲਾਗੇ ਕੋਈ ਖੰਮਮ ਸ਼ਹਿਰ ਲੱਗਦਾ, ਉੱਥੇ ਕਹਿੰਦੇ ਮੌਤ ਹੋਈ ਆ। ਸੋ ਕੋਈ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ ਸਰਕਾਰਾਂ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ ਕਿ ਕੋਈ ਮਦਦ ਹੋਵੇ, ਪਰ ਇਸ ਪਰਿਵਾਰ ਦੀ, ਇਸ ਪਿੰਡ ਵਾਲਿਆਂ ਦੀ, ਸਾਡੀ ਮੀਡੀਆ ਵੱਲੋਂ ਵੀ ਇਹ ਅਪੀਲ ਆ ਕਿ ਇਸ ਗਰੀਬ ਪਰਿਵਾਰ ਦੀ, ਲੋੜਵੰਦ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਵੇ। ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਪਰਮਿੰਦਰ ਸਿੰਘ ਦੀ ਜਿਹੜੀ ਆ ਉਹ ਜ਼ਰੂਰ ਪਿੰਡ ਪਹੁੰਚਾਉਣ ਦਾ ਪ੍ਰਬੰਧ ਕੀਤਾ ਜਾਵੇ। Kalam news ਲਈ ਕੁਲਦੀਪ ਸਿੰਘ ਜਾਫਲਪੁਰ, gurdaspur ਤੋਂ।